ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਕੱਟੀਆਂ ਦਿਖਾਉਣੇ ਆ ਬਾਈ। ਪੰਜੇ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ, ਚਾਰ ਤਾਂ ਆ ਗਈਆਂ ਬਾਈ ਮੋਹਰਾਂ ਦੀਆਂ ਤੇ ਇੱਕ ਆ ਗਈ ਨੀਲੀ ਰਾਵੀ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ, ਪਿੰਡ ਹੈਗਾ ਵੀਰ ਦਾ ਚੀਦਾ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈ ਜਾਂਦੀ ਆ ਬਾਈ ਹਨਾ।
ਹਾਂਜੀ ਬਾਈ, ਤਹਿਸੀਲ ਬਾਘਾ ਪੁਰਾਣਾ।
ਤੇ ਨੇੜੇ ਪਿੰਡ ਬਾਈ ਨੂੰ ਇਧਰੋਂ ਆਉਂਗੇ ਤਾਂ ਭਗਤਾ ਭਾਈ ਕਾ ਬਾਈ, ਬਾਜਾ ਖਾਨਾ, ਬਰਗਾੜੀ, ਬਾਂਦਰ, ਸੁਖਾਨੰਦ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ ਆ। ਕੰਟੈਕਟ ਨੰਬਰ ਬੋਲਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਜੀ।
ਠੀਕ ਆ।
ਹਾਂਜੀ।
ਉਧਰੋਂ ਆਪਾਂ ਪਹਿਲੇ ਨੰਬਰ ਵਾਲੇ ਨਗੀਨੇ ਤੋਂ ਸ਼ੁਰੂ ਕਰਦੇ ਆ। ਕਿੰਨੀ ਕੁ ਉਮਰ ਦੀ ਆ ਗਈ?
ਇਹ ਬਾਈ ਇੱਕ ਦੰਦ ਤੋੜਾ ਖੀਰ ਵਾਲਿਆਂ ਨੇ।
ਠੀਕ ਹੈ ਬਾਈ।
ਹਾਂਜੀ ਬਾਈ।
ਕੁਆਲਿਟੀ ਬਾਈ ਇੱਕ ਨੰਬਰ ਆ।
ਕੁਆਲਿਟੀ ਦਾ ਬਾਈ ਦੱਸਣ ਦੀ ਲੋੜ ਹੀ ਨਹੀਂ ਕੋਈ, ਕੱਟੀ ਆਪ ਹੀ ਦੱਸਦੀ ਆ, ਕੋਲੇ ਆ ਕੇ ਬੰਦਾ ਦੇਖੂਗਾ ਨਾ, ਚੀਜ਼ ਆ ਕੋਈ ਬਾਈ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਚੀਜ਼ ਆ ਬਾਈ ਕੋਈ ਕੁਆਲਿਟੀ ਇੱਕ ਨੰਬਰ ਆ ਗਈ, ਬਹੁਤ ਸੋਹਣੀ ਕੁਆਲਿਟੀ ਆ। ਥਣ ਤੁਹਾਨੂੰ ਚਾਰ ਮਿਲਣਗੇ, ਕਿਸੇ ਵੀ ਬੱਚੇ ਦੇ ਪੋਰ ਸਾਹਮਣੇ।
ਬਾਕੀ ਜੈਡ ਬਲੈਕ ਆ ਬਾਈ ਜਮਾ, ਇੱਕ ਵੀ ਵਾਲ ਚਿੱਟਾ ਹੈ ਨਹੀਂ ਕੱਟੀ ਦੇ, ਕੋਈ ਲੱਭਦੇ ਤਾਂ ਆਪਾਂ ਬੈਠੇ ਆ।
ਸਹੀ ਗੱਲ ਆ। ਤੇ ਮੁੱਲ ਇਹਦਾ ਬਾਈ ਨੇ ਜਿਹੜਾ ਲੈਣ ਦੇਣ ਰੱਖਿਆ ਕਿੰਨਾ ਹੈਗਾ ਬਾਈ?
ਹਾਂਜੀ ਬਾਈ। ਸਤਵੰਜਾ ਹਜ਼ਾਰ ਰੁਪਏ ਜੀ।
ਸਤਵੰਜਾ ਹਜ਼ਾਰ ਰੁਪਏ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਅੱਗੇ ਬਾਈ ਦੋ ਨੰਬਰ ਤੇ।
ਇਹ ਵੀ ਖੀਰਾ ਬੱਚਾ ਬਾਈ ਜਮਾ, ਇਹ ਲਵੀ ਉਮਰ ਦਾ ਦੋ ਸਾਲਾਂ ਦਾ।
ਹੂੰ।
ਤੇ ਇਹ ਇਹਦਾ ਬਾਈ ਉਣੰਜਾ ਹਜ਼ਾਰ ਰੁਪਏ, ਇਹ ਸ਼ਿਕਾ ਉਹਦੀ ਆਪਣੇ ਅਰਜਨ ਕੁੰਗੜ ਦੀ ਖੋਦ ਆ। ਉਹ ਕੱਟੀ ਉਹ ਕੱਟੀ ਮੋਦੀ ਦੀ ਹੈ ਜੀ।
ਤੇ ਉਹ ਪਹਿਲੇ। ਠੀਕ ਹੈ ਬਾਈ।
ਹਾਂਜੀ ਬਾਈ।
ਡਿਟੇਲ ਬਾਈ ਕਹਿੰਦਾ ਜਿਹੜੀ ਦੀ ਹੈਗੀ ਆ ਬਾਈ ਆਪਾਂ ਦੇ ਕੇ ਤੋਰਾਂਗੇ ਹਨਾ।
ਹਾਂ, ਇਹਨਾਂ ਦੋਨਾਂ ਦੀ ਡਿਟੇਲ ਹੈਗੀ ਹੈ, ਪਰ ਆ ਵੀ ਸੀਮਨਾਂ ਦੀਆਂ ਹੋਣਗੀਆਂ, ਪਰ ਆਪਾਂ ਨੂੰ ਨਹੀਂ ਡਿਟੇਲ ਪਤਾ ਇਹਨਾਂ ਦੀ। ਪਰ ਇਹ ਵੀ ਚੰਗਾ ਕੱਟੀਆਂ ਆਪਦੇ ਹਿਸਾਬ ਨਾਲ ਤੇ ਰੇਟ ਨਾਲ ਜੀ।
ਠੀਕ ਆ। ਤੇ ਇਹਨਾਂ ਦਾ ਮੁੱਲ ਤਰਤਾਲੀ ਤਰਤਾਲੀ
ਇਹਨਾਂ ਤਰਤਾਲੀ ਤਰਤਾਲੀ, ਉਹ ਨੀਲੀ ਰਾਵੀ ਦਾ ਛੱਤੀ ਹਜ਼ਾਰ ਰੁਪਏ ਕੱਟੀਆਂ, ਪੰਜੇ ਬਹੁਤ ਟੌਪਰ ਆ ਜੀ।
ਛੱਤੀ ਹਜ਼ਾਰ ਰੁਪਇਆ ਬਾਈ। ਕੁਆਲਿਟੀ ਬਾਈ ਪੰਜਾਂ ਦੀ ਵੀ ਇੱਕ ਨੰਬਰ ਆ।
ਹਾਂਜੀ।
ਬਾਕੀ ਜੇ ਕੋਈ ਵੀ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ।